ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਕਿ ਤਿੰਨ ਸੌ ਅਠਾਈ ਸਰੂਪ ਸੀਗੇ ਔਰ ਉਹ ਗਾਇਬ ਕੀਤੇ ਗਏ ਸੀ ਕਥਿਤ ਤੌਰ ਦੇ ਉੱਤੇ, ਉਸ ਮਾਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਹੈ, ਐਫ ਆਈ ਆਰ ਹੋਈ ਹੈ। ਔਰ ਕਿਉਂਕਿ ਇਹ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿੱਚ ਗਾਇਬ ਹੋਏ ਸੀਗੇ, ਪਰ ਉਸ ਸਮੇਂ ਦੇ ਸਕੱਤਰ ਜਿਹੜੇ ਨੇ ਰੂਪ ਸਿੰਘ, ਉਹਨਾਂ ਤੋਂ ਇਲਾਵਾ ਸੋਲਾਂ ਬੰਦਿਆਂ ਦੇ ਉੱਤੇ ਹੋਰ ਕਾਰਵਾਈ ਹੋਈ ਹੈ ਔਰ ਬੇਅਦਬੀ ਦੀ ਧਾਰਾ ਦੋ ਸੌ ਪਚਾਨਵੇਂ ਤਹਿਤ ਜਿਹੜਾ ਇਹ ਕੰਮ ਕੀਤਾ ਗਿਆ। ਇਸ ਮੌਕੇ ਮੋਰਚਾ ਜਿਹੜਾ, ਕਿਉਂਕਿ ਮੋਰਚਾ ਲੱਗਿਆ ਹੋਇਆ ਸੀਗਾ ਔਰ ਉਸ ਮੋਰਚੇ ਦੇ ਜਿਹੜੇ ਦਾਰੋਮਦਾਰ ਜਿਹਨੇ ਸਮਝਾਇਆ ਹੋਇਆ ਸੀ ਬਲਦੇਵ ਸਿੰਘ ਵੰਡਾਲਾ, ਔਰ ਉਹਨਾਂ ਦੇ ਨਾਲ ਜਿਹੜੇ ਨੇ ਕੁਲਤਾਰ ਸੰਧਵਾਂ ਸਪੀਕਰ ਆ, ਹਰਜੋਤ ਬੈਂਸ ਜਿਹੜੇ ਮਿਨਿਸਟਰ ਉਹ ਵੀ ਪਹੁੰਚੇ ਨੇ ਔਰ ਉਹਨਾਂ ਨੇ ਆਪ ਖੁਦ ਇਹਨਾਂ ਨੂੰ ਐਫ ਆਈ ਆਰ the copy ਸੌਂਪੀ ਹੈ। ਉਸ ਸਮੇਂ ਦੇ ਸਕੱਤਰ ਜਿਹੜੇ ਨੇ ਰੂਪ ਸਿੰਘ, ਡਾਕਟਰ ਰੂਪ ਸਿੰਘ ਸਮੇਤ ਸੋਲਾਂ ਦੇ ਉੱਤੇ ਹੋਰ ਸੋਲਾਂ ਹੋਰ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਆ। ਔਰ ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਰੂਪ ਜਿਹੜੇ ਸੀਗੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਥਿਤ ਤੌਰ ਦੇ ਉੱਤੇ ਗਾਇਬ ਹੋਏ ਔਰ ਇਹਨਾਂ ਦੀ ਪੁੱਛ ਪੜਤਾਲ ਕਿੱਥੇ ਗਏ, ਕਿਵੇਂ ਗਏ, ਕਿਸ ਤਰੀਕੇ ਨਾਲ ਗਏ, ਅੱਜ ਤੱਕ ਕੁਝ ਵੀ ਨਹੀਂ ਪਤਾ। ਫਿਰ ਬੇਅਦਬੀ ਦੀ ਧਾਰਾ ਦੋ ਸੌ ਪਚਾਨਵੇਂ ਇਹ ਤਹਿਤ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹਦੇ ਤੇ ਜਿਹੜਾ ਆ ਕਾਰਵਾਈ ਤੋਂ ਬਾਅਦ ਜਿਹੜਾ ਹੁਣ ਵੱਡਾ ਐਕਸ਼ਨ ਲਿਆ ਜਾਏਗਾ, ਐਕਸ਼ਨ ਹੋਏਗਾ ਔਰ ਕਿਵੇਂ ਹੋਇਆ, ਕਿਸ ਤਰੀਕੇ ਦੇ ਉੱਤੇ ਹੋਇਆ, ਫਿਲਹਾਲ ਇਹ ਸਭ ਕੁਝ ਮਾਮਲਾ ਦਰਜ ਕੀਤਾ ਜਾਏਗਾ। ਦੋ ਸੌ ਅਠਾਈ ਸਰੂਪ, ਮਾਫ ਕਰਨਾ ਤਿੰਨ ਸੌ ਅਠਾਈ ਸਰੂਪ ਔਰ ਇਹ ਗਾਇਬ ਹੋਣੇ ਸਿੱਖ ਕੌਮ ਦੇ ਲਈ ਬਹੁਤ ਵੱਡੀ ਗੱਲ ਹੈ ਕਿਉਂਕਿ ਅਸੀਂ ਸਾਰਾ ਦਾਰੋਮਦਾਰ ਜਿਹੜਾ ਇੱਕ ਸੰਸਥਾ ਨੂੰ ਸੌਂਪਿਆ ਔਰ ਉਸ ਸੰਸਥਾ ਦੀ ਗੱਲ ਅਸੀਂ ਕਰਦੇ ਹਾਂ ਵੀ ਇਹ ਸਭ ਕੁਝ ਹੋਇਆ ਕਿਵੇਂ। ਫਿਲਹਾਲ ਇਸ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਔਰ ਮੋਰਚਾ ਲੱਗਾ ਹੋਇਆ, ਮੋਰਚੇ ਦੀ ਅਗਵਾਈ ਭਾਈ ਬਲਦੇਵ ਸਿੰਘ ਵਡਾਲਾ ਕਰ ਰਹੇ ਸਨ ਔਰ speaker Kultar Singh Sandhwan F I R the copy ਦੇਣ ਪਹੁੰਚੇ ਨੇ ਔਰ F I R the copy ਤੋਂ ਪਤਾ ਲੱਗਦਾ ਆ ਕਿ ਦੋ ਸੌ ਪਚਾਨਵੇਂ ਇਹਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਆ ਔਰ ਉਸ ਸਮੇਂ ਦੇ ਸਕੱਤਰ ਜਿਹੜੇ ਨੇ, ਮੁੱਖ ਸਕੱਤਰ ਸੀਗੇ ਜਿਹੜੇ ਡਾਕਟਰ ਰੂਪ ਸਿੰਘ, ਉਹਨਾਂ ਦੇ ਉੱਤੇ ਮਾਮਲਾ ਦਰਜ ਹੋਇਆ। ਔਰ ਨਾਲ ਦੇ ਨਾਲ ਜੇ ਗੱਲ ਕਹੀ ਜਾਵੇ ਕਿ ਇਸ ਤੋਂ ਇਲਾਵਾ ਜਿਹੜੇ ਨੇ ਸੋਲਾਂ ਅਧਿਕਾਰੀ ਹੋਰ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹਨੂੰ ਆਪਾਂ ਸਾਡੇ ਲਈ ਬੜੇ ਮਤਲਬ ਅਸੀਂ ਸ਼ਰਧਾ ਡਈ ਦੇਖਦੇ ਹਾਂ ਉਹ ਸਾਰੀਆਂ ਚੀਜ਼ਾਂ, ਪਰ ਇਹ ਕਿਵੇਂ ਕਰ ਸਕਦੇ ਆ ਅਸੀਂ ਅਧਿਕਾਰੀ? ਐਸਜੀਪੀਸੀ ਬਹੁਤ ਵੱਡੀ ਸੰਸਥਾ ਆ, ਅਸੀਂ ਉਹਨਾਂ ਨੂੰ ਦਿੰਦੇ ਹਾਂ। ਅਸੀਂ ਬੜੇ ਵਾਰ ਸਵਾਲ ਵੀ ਚੱਕਦੇ ਹਾਂ ਵੀ ਜਿਨ੍ਹਾਂ ਦੇ ਉੱਤੇ ਅਸੀਂ ਸਾਰਾ ਦਾਰੋਮਦਾਰ ਰੱਖਿਆ ਹੋਇਆ ਸੀਗਾ, ਜੇ ਉਹਨਾਂ ਦੇ ਮਤਲਬ ਉਹਨਾਂ ਦੀ ਦੇਖ ਰੇਖ ਦੇ ਵਿੱਚ ਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗਾਇਬ ਹੋ ਜਾਣ ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਇਸ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਆ। ਫਿਲਹਾਲ ਹੁਣ ਜੇ ਦੇਖਿਆ ਜਾਵੇ ਤਾਂ ਇਸ ਮਾਮਲੇ ਦੇ ਉੱਤੇ ਕਾਰਵਾਈ ਹੋਈ ਹੈ ਔਰ ਐਫ ਆਈ ਆਰ ਦਰਜ ਕੀਤੀ ਹੈ ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਦਾ ਮਾਮਲਾ ਆ ਔਰ ਹੁਣ ਐਫ ਆਈ ਆਰ ਵੀਹ ਸੌ ਪੱਚੀ ਚ ਹੋਣਾ, ਉਹ ਵੀ ਜਾਂਦੇ ਜਾਂਦੇ ਅੱਜ ਇਹ ਦਸੰਬਰ ਦਾ ਮਹੀਨਾ ਆ, ਐਫ ਆਈ ਆਰ ਦਰਜ ਹੋ ਗਈ ਆ। ਹੁਣ ਇਹ ਦੇਖਣਾ ਹੋਏਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਵੇਂ ਹੁੰਦਾ ਸਭ ਕੁਝ, ਸਮਾਂ ਦੱਸੇਗਾ। ਪਰ ਫਿਲਹਾਲ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ। ਮੌਕੇ ਦੇ ਉੱਤੇ ਸਾਡੇ ਰਿਪੋਰਟਰ ਮੌਜੂਦ ਨੇ, ਵਡਾਲਾ ਸਾਹਿਬ ਨਾਲ ਗੱਲ ਕਰ ਰਹੇ ਨੇ, ਕੀ ਕਹਿੰਦੇ ਨੇ ਤੁਹਾਨੂੰ ਸੁਣਾ ਦਿੰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਿੰਨ ਸੌ ਅਠਾਈ ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿੰਨਾਂ ਦੇ ਇਨਸਾਫ ਲਈ ਪਿਛਲੇ ਪੰਜ ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ। ਅੱਜ ਇੱਥੇ ਮਹਾ ਪੰਚਾਇਤ ਹੋਈ, ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਔਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ, ਹਰਜੋਤ ਸਿੰਘ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ, ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। ਜਦ ਕਿ ਇਹਨਾਂ ਦਾ ਬਾਰਾਂ ਵਜੇ ਦਾ ਟਾਈਮ ਸੀ ਤੇ ਹੁਣ ਇੱਥੇ ਪੌਣੇ ਸੱਤ ਵੱਜਣ ਵਾਲੇ ਨੇ ਰਾਤ ਦੇ ਸ਼ਾਮ ਦੇ। F I R the copy ਲੈ ਕੇ ਆਪ ਮੇਰੇ ਕੋਲੇ ਪੰਥਕ ਹੋਕੇ ਤੇ ਪਹੁੰਚੇ ਆ ਤੇ ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ, ਇਸ ਗੱਲ ਦੀ ਤੁਸੀਂ ਵਧਾਈ ਦੇ ਪਾਤਰ ਹੋ। ਗੁਰੂ ਤੁਹਾਨੂੰ ਖੁਸ਼ੀਆਂ ਦੇ ਕਿ ਤੁਸੀਂ ਅੱਜ ਗੁਰੂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਗੁਰੂ ਸਾਹਿਬ ਤੇ ਅਟੈਕ ਸੀਗਾ, ਉਸ ਅਟੈਕ ਨੂੰ ਰੋਕਣ ਲਈ ਅੱਜ ਜਿਹੜੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਸ਼ੁਰੂਆਤ ਹੋਈ, ਮੁਬਾਰਕਬਾਦ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸੁਣਿਆ, ਅੱਗੇ ਤੋਰਿਆ। ਤੇ ਮੈਂ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ, ਇਹ ਵਿੱਚ ਵਿਚਾਲੇ ਨਾ ਰਹਿ ਜਾਏ। ਤੀਸਰੀ ਗੱਲ ਕਵਾਂਗਾ ਸੰਧਵਾਂ ਸਾਹਿਬ, ਅੱਗੇ ਤੋਂ ਕਿਸੇ ਸਿੱਖ ਨੂੰ ਪੰਜ ਸਾਲ ਗੁਰੂ ਵਾਸਤੇ ਸੜਕ ਤੇ ਨਾ ਬਹਿਣਾ ਪਵੇ, ਇਹ ਵੀ ਖਿਆਲ ਰੱਖਿਓ। ਚੌਥੀ ਗੱਲ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਵਿਧਾਨ ਸਭਾ ਦੇ ਵਿੱਚ ਲਿਜਾ ਕੇ ਇੱਕ ਕਾਨੂੰਨ ਪਾਸ ਕਰਾ ਦਿਓ ਕਿ ਭਵਿੱਖ ਵਿੱਚ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਵਾਰ ਕਰਦਾ ਏ, ਇਸ ਤਰ੍ਹਾਂ ਦੀ ਹਿਮਾਕਤ ਕਰਦਾ ਏ, ਉਹਦੇ ਲਈ ਸਜ਼ਾ ਸਜ਼ਾਏ ਫਾਂਸੀ ਮੌਤ ਹੋਏਗੀ, ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਸਾਹਿਬ ਤੇ ਵਾਰ ਨਾ ਕਰ ਸਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਨੇ, ਸਮੁੱਚੀ ਮਾਨਵਤਾ ਦੇ ਕਲਿਆਣਕਾਰੀ ਨੇ। ਉਹ ਹਰੇਕ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਵਾਲੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਤਾਂ ਰੁਕਣਗੀਆਂ, ਕਾਨੂੰਨ ਸਜ਼ਾਏ ਮੌਤ ਹੋਊ। ਔਰ ਜਿਹੜੇ ਲੋਕ ਬੇਅਦਬੀ ਕਾਂਡ ਖੇਡ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲਾ ਕੇ ਸਿਆਸੀ ਰੋਟੀਆਂ ਸੇਕਦੇ ਨੇ, ਉਹਨਾਂ ਦੀਆਂ ਦੁਕਾਨਾਂ ਵੀ ਤਾਂ ਬੰਦ ਹੋਣੀਆਂ ਨੇ ਜੇ ਇਹ ਕਾਨੂੰਨ ਸਜ਼ਾਏ ਮੌਤ ਤੱਕ ਪਾਸ ਹੋ। ਔਰ ਇਹ ਕਾਨੂੰਨ ਕੱਲਾ ਭਾਰਤ ਵਿੱਚ ਹੀ ਨਹੀਂ, ਅਮਰੀਕਾ, ਕੈਨੇਡਾ, ਜਿੱਥੇ ਜਿੱਥੇ ਵੀ ਪੰਜਾਬੀ ਜਾਂ ਭਾਰਤੀ ਲੋਕ ਗਏ ਹੋਏ ਨੇ, ਉਹਨਾਂ ਸਰਕਾਰਾਂ ਤੱਕ ਰਾਬਤਾ ਕਰਕੇ ਇਹ ਕਾਨੂੰਨ ਲਾਗੂ ਕੀਤੇ ਜਾਣ। ਤੇ ਜਿਹੜਾ ਭਾਈ ਗੁਰਜੀਤ ਸਿੰਘ ਪਿਛਲੇ ਡੇਢ ਸਾਲ ਤੋਂ ਟਾਵਰ ਤੇ ਬੈਠਾ ਹੈ, ਉਹ ਵੀ ਤੁਹਾਡੇ ਇਸ ਕਾਨੂੰਨ ਦੀ ਆਸ ਲਾਈ ਬੈਠਾ ਹੈ। ਤੇ ਸਾਨੂੰ ਆਸ ਹੈ ਕਿ ਅੱਜ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਬਾਦਲ ਕਿਆਂ ਚੋਰੀ ਵੇਚੇ ਸੀ, ਅੱਜ ਉਹ ਮੋਹਰ ਲੱਗ ਗਈ ਕਿ ਬਾਦਲ ਕੇ ਗੁਰੂ ਸਾਹਿਬ ਚੋਰੀ ਵੇਚ ਕੇ ਵੀ ਖਾ ਜਾਂਦੇ। ਉਹਨਾਂ ਨੇ ਇਹ ਕੰਮ ਕੀਤੇ, ਸਾਡੀ ਉਹਨਾਂ ਨਾਲ ਕੋਈ ਜਮਾਂਦਰੂ ਲੜਾਈ ਨਹੀਂ ਸੀ, ਆਹ ਚੀਜ਼ਾਂ ਕਰਕੇ ਲੜਾਈ ਹੋਈ ਆ। ਅੱਗੇ ਕਹਿੰਦੇ ਸੀਗੇ ਫਲਾਣਾ ਇਹ ਏਦਾਂ ਗਲਤ ਕਹਿ ਰਹੇ ਨੇ, ਝੂਠ ਬੋਲ ਰਹੇ, ਹੁਣ ਤਾਂ ਸੱਚ ਹੋ ਗਿਆ। ਹਾਈ ਕੋਰਟ ਨੇ ਕਹਿ ਦਿੱਤਾ, ਮਹਾਪੰਚਾਇਤ ਨੇ ਐਲਾਨ ਕਰਤਾ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਔਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਅੱਜ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ। ਜਗਜੀਤ ਸਿੰਘ ਜੀ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਬਲਦੇਵ ਸਿੰਘ ਸਿਰਸਾ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਮਹਾਪੰਚਾਇਤ ਸੱਦੀ। ਉਸ ਮਹਾਪੰਚਾਇਤ ਨੂੰ ਮੁੱਖ ਰੱਖ ਕੇ ਉੱਤੇ ਅਕੀਦਾ ਕਰਦਿਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੰਧਵਾਂ ਸਾਹਿਬ ਤੁਹਾਨੂੰ ਇਸ ਗੱਲ ਤੇ ਜੀ ਆਇਆਂ ਕਹਿੰਦੇ ਕਿ ਤੁਸੀਂ ਚਲੋ ਦੇਰ ਆਏ ਦਰੁਸਤ ਆਏ, ਪਰ ਅੱਗੇ ਤੋਂ ਦੇਰੀ ਨਾ ਹੋਵੇ ਗੁਰੂ ਖਾਤਰ, ਪੰਥ ਖਾਤਰ, ਪੰਜਾਬ ਖਾਤਰ, ਮਨੁੱਖੀ ਅਧਿਕਾਰਾਂ ਖਾਤਰ, ਜਮਹੂਰੀਅਤ, ਸੰਵਿਧਾਨ, ਕਾਨੂੰਨ ਖਾਤਰ ਕਿਤੇ ਵੀ ਦੇਰੀ ਨਾ ਹੋਵੇ। ਤੁਹਾਡੇ ਤੋਂ ਅਸੀਂ ਭਵਿੱਖ ਵਿੱਚ ਆਸ ਕਰਾਂਗੇ। amritsar ਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ, ਮੁਬਾਰਕਬਾਦ, ਇਹਨੂੰ ਇੰਪਲੀਮੈਂਟ ਵੀ ਕਰਾ ਦਿਓ। ਦੂਸਰਾ, ਆ ਜਿਹੜੇ ਬੁੱਤ ਇੱਥੇ ਨੱਚਣ ਵਾਲਿਆਂ ਦੇ ਲਾਏ ਹੋਏ ਸੀਗੇ, ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਲਾਉਣ ਇੱਥੇ ਲਾਇਆ, ਉਹਦਾ ਉਦਘਾਟਨ ਕਰਨ ਜਾ ਰਿਹਾ। ਔਰ ਦੂਸਰਾ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ ਇਹ ਉਹ ਲਾਉਣ ਜਾ ਰਹੇ ਨੇ ਕਿ ਸਾਡੀ ਪਨੀਰੀ ਇੱਥੇ ਆ ਕੇ ਇਹ ਨਾ ਕਵੇ ਮੈਂ ਨੱਚਣ ਗਾਉਣ ਵਾਲੇ ਤੇ ਕੁਲਚੇ ਛੋਲੇ ਖਾ ਕੇ ਆ ਗਿਆ। ਉਹ ਹਰੀ ਸਿੰਘ ਦੇ ਸੁਪਨੇ ਲੈ ਕੇ ਜਾਵੇ ਨਲੂਏ ਦੇ, ਉਹ ਮੋਹਕਮ ਚੰਦ, ਅਜੀਦੁਦੀਨ, ਸ਼ੇਰੇ ਪੰਜਾਬ, ਮੈਂ ਕਹਿੰਦਾ ਸਾਰਾ ਇਕੱਠਾ ਕਰ ਦਿਓ, ਪਤਾ ਲੱਗ ਜੇ ਕਿ ਆਹ ਸਰਕਾਰ ਖਾਲਸਾ ਸੀ, ਆਹ ਦਰਬਾਰ ਖਾਲਸਾ ਹੈ, ਆਹ ਰਾਜ ਖਾਲਸਾ ਹੈ। ਇਹ ਸਰਬ ਸਾਂਝਾ ਉਹ ਖਾਲਸਾ ਰਾਜ ਸੀ ਜਿਹਨੇ ਹਰੇਕ ਭਾਈਚਾਰੇ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦਿੱਤਾ, ਮੰਦਰਾਂ ਮਸੀਤਾਂ ਤੇ ਵੀ ਸੋਨੇ ਲਵਾਏ ਤੇ ਦਰਬਾਰ ਸਾਹਿਬ ਵੀ ਸੋਨਾ ਲਵਾਇਆ। ਤੇ ਆ ਜਿੰਨੀ ਸੰਗਤ ਅੱਜ ਆਈ, ਸਾਰਿਆਂ ਨੂੰ ਅਸੀਂ ਰਿਣੀ ਆ, ਧੰਨਵਾਦੀ ਆ। ਤੇ ਆ ਐਫ ਆਈ ਆਰ the copy ਲਿਆਂਦੀ ਆ, ਇਹ ਪੰਥ ਦੀ, ਗੁਰੂ ਗ੍ਰੰਥ ਦੀ ਜਿੱਤ ਹੈ, ਆਸ ਹੈ ਇਹ ਸਰਕਾਰ ਇੰਪਲੀਮੈਂਟ ਵੀ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਸਤਿ ਸ੍ਰੀ ਅਕਾਲ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ 'ਚ ਜੇ ਕਿਸੇ ਨੂੰ ਸੇਵਾ ਮਿਲਦੀ ਆ ਤਾਂ ਵਡਭਾਗੀ ਹੁੰਦਾ। ਸੋ ਗੁਰੂ ਸਾਹਿਬ ਦੇ ਮਾਣ ਸਤਿਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ। ਇਹ ਤਾਂ ਆਪਣਾ ਆਪਦਾ ਗੁਰੂ, ਅਸੀਂ ਤਾਂ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਅਸੀਂ ਤਾਂ ਸਾਡੇ ਗੁਰੂ ਨੇ ਜੋ ਸਾਨੂੰ ਹੁਕਮ ਦਿੱਤਾ, ਸਾਰਿਆਂ ਨੂੰ ਸਭੇ ਸਾਂਝੀਵਾਲ ਸਦਾਇਨ ਵਾਲੇ ਸੇਵਾ ਲੈ ਕੇ ਚੱਲੇ ਆ। ਗੁਰੂ ਸਾਹਿਬ ਦੀ ਕਿਰਪਾ ਰਹਿਣ ਕਰਦੇ ਰਹਿਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹੀ। ਜਿਹੜੀ ਦੇਰੀ ਦੀ ਗੱਲ ਆ ਨਾ ਜੀ ਪਿਆਰਿਓ, ਮੈਨੂੰ ਐ ਲੱਗਦਾ ਹੁੰਦਾ ਵੀ ਗੁਰੂ ਦਾ ਭਉ ਤੇ ਗੁਰੂ ਦਾ ਭੈ ਜ਼ਰੂਰ ਰਹਿਣਾ ਚਾਹੀਦਾ। ਕੁਛ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ, ਉਹਨੂੰ ਬਹੁਤ ਸੋਚ ਲਓ, ਉਹਨੂੰ ਫੇਰ ਸੋਚੋ, ਉਹਨੂੰ ਫੇਰ ਸੋਚੋ, ਉਹਨੂੰ ਹਜ਼ਾਰ ਵਾਰ ਸੋਚੋ, ਉਹਨੂੰ ਲੱਖ ਵਾਰ ਸੋਚੋ, ਤੇ ਫਿਰ ਗੁਰੂ ਆਪੇ ਕਰਾ ਲਊਗਾ। ਕਿਉਂਕਿ ਕਾਹਲੀ ਚ ਕੀਤਾ ਕਈ ਵਾਰੀ ਨਾ ਜੀ, ਆਪਾਂ ਸ਼ਰਧਾ ਵਾਸਤੇ ਕੋਈ ਗਲਤ ਕੰਮ ਨਾ ਕਰ ਦਈਏ। ਤੇ ਗੁਰੂ ਸਾਡਾ ਬਹੁਤ ਵੱਡਾ, ਆਪਾਂ ਤੇ ਆਪਣੀ ਤਾਂ ਮੱਤ ਬਹੁਤ ਥੋੜੀ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸੋ ਬਾਕੀ ਗੁਰੂ ਸਾਹਿਬ ਨੇ ਜਿੰਨੀ ਕੁ ਸੇਵਾ ਲਈ ਹੈ ਪ੍ਰਵਾਨ ਕਰੋ, ਹੋਰ ਵੀ ਅੱਗੇ ਗੁਰੂ ਸਾਹਿਬ ਸੇਵਾ ਲੈਣ ਤੇ ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਾਂਗੇ। ਸੋ ਆਪ ਜੀ ਨੇ ਇਹ
ਚਲੋ ਇਹ ਵੀ ਤੁਸੀਂ ਇਤਿਹਾਸ ਵਿੱਚ ਦਰਜ ਕਰਾ ਲਿਆ ਵੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਸਤੇ ਜਿਹੜੀ ਕਾਰਵਾਈ ਸੀ ਉਹ ਤੁਹਾਡੇ ਹੱਥੋਂ ਮਹਾਰਾਜ ਨੇ ਕਰਵਾ ਲਈ।
ਇਹ ਤਾਂ ਆਪ ਜੀ ਦੇ ਹੱਥੋਂ ਕਰਾਈ ਹੈ ਜੀ।
ਤੇ ਰਾਮ ਸ਼ਬਦ ਇੱਟਾਂ ਲਿਖ ਕੇ ਜਿਹੜੀਆਂ ਨਾਲੀਆਂ 'ਚ ਦੱਬੀਆਂ ਸੀ ਉਹ ਵੀ ਪਟਵਾ ਲੀਆਂ। ਤੇ ਉਹ ਵੀ ਸੀਗਾ ਵੀ ਜਿਹੜੇ ਮਾਰਗ ਬਣਾਏ ਗੁਰੂ ਗੋਬਿੰਦ ਸਿੰਘ, ਤੇ ਮਾਲਕ ਕਿਰਪਾ ਕਰੇ ਜੇ ਤੁਹਾਨੂੰ ਪੰਜਾਬ ਵਾਸੀਆਂ ਨੇ ਮਾਣ ਬਖਸ਼ਿਆ ਤੇ ਤੁਸੀਂ ਪੰਜਾਬ ਵਾਸੀਆਂ ਦਾ ਮਾਣ ਬਣਿਓ।
ਵਾਹਿਗੁਰੂ
ਉਹਨਾਂ ਨੂੰ ਰਾਜ ਕਰਨ ਦਾ ਸੁਪਨਾ ਦਿਓ, ਉਹਨਾਂ ਤੇ ਰਾਜ ਕਰਨ ਦਾ ਸੁਪਨਾ ਨਹੀਂ ਲੈਣਾ।
ਜੀ, ਵਾਹਿਗੁਰੂ ਜੀ,
ਤੇ ਫਰਜ਼ ਸਮਝਣਾ ਹੈ, ਸੇਵਾ ਕਰਨ ਨੂੰ ਕੁਰਸੀ ਨੂੰ ਹੱਕ ਨਾ ਸਮਝਿਆ ਜਾਏ।
ਸੇਵਾ।
ਤੇ ਫਿਰ ਪੁਸ਼ਤਾਂ ਦਾ ਰਾਜ ਵੀ ਮਹਾਰਾਜ ਦੇ ਕੇ ਤੋਰਦੇ ਸੀਗੇ। ਤੇ ਆ ਜਿਹੜੀ ਐਫ ਆਈ ਆਰ the copy ਸੰਗਤ ਜੀ, ਇਹ ਜਿਹੜੇ ਰਾਤ ਇੱਥੇ ਸੌਂਦੇ ਸੀ ਨਾ ਵਿਚਾਰੇ, ਰਾਤਾਂ ਕੱਟਦੇ ਸੀ, ਮੈਂ ਤੇ ਆ ਕੇ ਚਲਿਆ ਜਾਂਦਾ ਸੀ।